क्या करना है वहां जाकर? फिर नशे के लिए बस नशा चाहिए। अभी तेरा नशे नहीं काम किया है।
नहीं करेंगे बहन, हम गलत नहीं करेंगे, हम कुछ भी गलत नहीं करेंगे, हम कुछ भी गलत नहीं करेंगे, ये प्रॉमिस है।
ਜਦੋਂ ਇਹ ਦੋਨੇ ਮਾਵਾਂ ਧੀਆਂ ਮਿਲੀਆਂ ਸੀ ਸਾਨੂੰ, ਤੁਹਾਨੂੰ ਪਤਾ, ਤੁਸੀਂ ਵੀਡੀਓ ਵੀ ਦੇਖੀ ਸੀ ਸਾਡੀ, ਉਸ ਟਾਈਮ ਕੀ ਹਾਲ ਸੀਗੀ, ਦੋਨੋਂ ਮਾਵਾਂ ਧੀਆਂ ਕੂੜੇ ਦੇ ਢੇਰ ਤੇ ਕਿੱਦਾਂ ਹਨਾ ਬੈਠੀਆਂ ਸੀ।
ਇਨਸਾਨਾਂ ਤੋਂ ਕਿੰਨਾ ਡਰਦੀ ਹੈ ਮਰਦ ਤੋਂ, ਉਹਨੂੰ ਕਹਿੰਦੀ ਬੈਠ ਜਾ ਤੂੰ ਮੇਰੇ ਕੋਲ ਹੀ।
ਇੱਥੇ ਕਰੀਬ ਸਾਲ ਰਹੇ ਲਗਭਗ। ਫਿਰ ਇਹ ਭੈਣ ਬਿਲਕੁਲ ਠੀਕ ਹੋ ਗਏ ਸੀ। ਇਹ ਕਹਿੰਦੇ ਸੀ ਮੈਂ ਘਰ ਜਾਣਾ। ਜਿਹੜੇ ਆਂਟੀ ਜੀ ਸੀਗੇ, ਅਸੀਂ ਉਹਨਾਂ ਦੇ ਨਾਲ ਇਹਨਾਂ ਨੂੰ ਭੇਜਤਾ। ਹੁਣ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਭੈਣ ਇਹ ਸਾਡੇ ਕੋਲੇ ਇੱਥੇ ਬਾਹਰ ਆ ਗਈ ਤੇ ਹਾਲਤ ਬਹੁਤ ਮਾੜੀ ਸੀ। ਹਾਲਤ ਇੰਨੀ ਮਾੜੀ ਸੀ ਵੀ ਆਪਦੀ ਸੋਝੀ ਉਹ ਫਿਰ ਗਵਾ ਚੁੱਕੇ ਸੀ। ਫਿਰ ਉਸੇ ਹਾਲਤ 'ਚ ਪਹੁੰਚ ਗਏ, ਕੋਈ ਛੱਡ ਕੇ ਚਲਾ ਗਿਆ ਇੱਥੇ ਇਹਨਾਂ ਨੂੰ ਬਾਹਰ ਸਾਡੇ। पारो के पास रुकेगी? पारो के पास रह जाएगी
चार दिन
हैं?
चार दिन के बाद चले के बाद चले जाएंगे।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਭੈਣ ਸਾਡੇ ਕੋਲੇ ਪਾਰੋ ਦੀ ਮੰਮੀ ਕਹਿੰਦੇ, ਇਹਦੀ ਬੇਟੀ ਹੈ ਜਿਹੜੀ ਪਾਰੋ, ਉਹ ਇੱਥੇ ਸਾਡੇ ਕੋਲੇ ਰਹਿ ਰਹੇ ਨੇ। ਸੋਨੀਆ ਨਾਮ ਆ ਭੈਣ ਦਾ। ਜਦੋਂ ਇਹ ਦੋਨੇ ਮਾਵਾਂ ਧੀਆਂ ਮਿਲੀਆਂ ਸੀ ਸਾਨੂੰ, ਤੁਹਾਨੂੰ ਪਤਾ, ਤੁਸੀਂ ਵੀਡੀਓ ਵੀ ਦੇਖੀ ਸੀ ਸਾਡੀ, ਉਸ ਟਾਈਮ ਕੀ ਹਾਲ ਸੀਗੀ, ਦੋਨੋਂ ਮਾਵਾਂ ਧੀਆਂ ਕੂੜੇ ਦੇ ਢੇਰ ਤੇ ਕਿੱਦਾਂ ਹਨਾ ਬੈਠੀਆਂ ਸੀ ਵਿਚਾਰੀਆਂ। ਇਹ ਭੈਣ ਅਪਸੈਟ ਹੋ ਗਏ ਸੀ ਥੋੜੇ ਜਿਹੇ। ਫਿਰ ਉਸ ਤੋਂ ਬਾਅਦ waheguru ਜੀ ਦੀ ਕਿਰਪਾ ਨਾਲ ਸੁਪਨਿਆਂ ਦੇ ਘਰ ਆ ਗਏ। ਇੱਥੇ ਕਰੀਬ ਸਾਲ ਰਹੇ ਲਗਭਗ। ਫਿਰ ਇਹ ਭੈਣ ਬਿਲਕੁਲ ਠੀਕ ਹੋ ਗਏ ਸੀ। ਇਹ ਕਹਿੰਦੇ ਸੀ ਮੈਂ ਘਰ ਜਾਣਾ। ਫਿਰ ਇਹਨਾਂ ਦੇ ਜਿਹੜੇ ਜਿਨ੍ਹਾਂ ਦੇ ਘਰੇ ਰਹਿੰਦੇ ਸੀ ਇਹ, ਉਹ ਆਂਟੀ ਆ ਕੇ ਲੈਣ, ਪਹਿਲਾਂ ਇੱਕ ਹੋਰ ਕੋਈ ਇਹਨਾਂ ਦੇ ਨਾਲ ਸੀ ਜਿਹੜੇ ਕਿਰਾਏਦਾਰ ਰਹਿੰਦੇ, ਉਹ ਲੈਣ ਆਏ, ਪਰ ਫਿਰ ਜਿਹੜੇ ਆਂਟੀ ਜੀ ਸੀਗੇ, ਅਸੀਂ ਉਹਨਾਂ ਦੇ ਨਾਲ ਇਹਨਾਂ ਨੂੰ ਭੇਜਤਾ। ਅਸੀਂ ਉਦੋਂ ਬੇਨਤੀ ਕਰੀ ਸੀ ਭੈਣ ਨੂੰ ਵੀ ਤੁਸੀਂ ਪਾਰੋ ਨੂੰ ਸਾਡੇ ਕੋਲ ਛੱਡ ਦਿਓ, ਵੀ ਇਸ ਨੂੰ ਪੜ੍ਹਾ ਲਾਂਗੇ, ਪਰ ਇਹ ਕਹਿੰਦੇ ਨਹੀਂ, ਮੈਂ ਤਾਂ ਲੈ ਕੇ ਹੀ ਜਾਣਾ ਨਾਲ। ਚਲੋ ਪਾਰੋ ਨੂੰ ਲੈ ਗਏ। ਕੁਛ ਦਿਨ ਪਾਰੋ ਉੱਥੇ ਰਹੀ ਤੇ waheguru ਨੇ ਕਿਰਪਾ ਕੀਤੀ, ਇਹਦੇ ਮਨ 'ਚ ਵੀ ਮਹਾਰਾਜ ਨੇ ਵਸ ਕੇ ਸੀ, ਪਾਰੋ ਨੂੰ ਇੱਥੇ ਵਾਪਸ ਭੇਜਤਾ। ਅਸੀਂ ਵੀ ਚਾਹੁੰਦੇ ਸੀ, ਲੈਣ ਗਏ ਦੋ ਤਿੰਨ ਵਾਰੀ ਵੀ ਪਾਰੋ ਨੂੰ ਕਿਸੇ ਤਰੀਕੇ ਲੈ ਆਈਏ, ਵੀ ਉਹ ਨਾ ਰੁਲ ਜਾਵੇ ਉੱਥੇ। ਤੇ ਫਿਰ ਚਲੋ ਭੈਣ ਆਪਦਾ ਉੱਥੇ ਰਹਿੰਦੇ ਸੀ ਕਿਰਾਏ ਤੇ, ਆਪਦਾ ਜੀਵਨ ਬਤੀਤ ਕਰਦੇ ਸੀ ਕਿਵੇਂ ਨਾ ਕਿਵੇਂ, ਜਿਸ ਤਰ੍ਹਾਂ ਵੀ ਇਹਨਾਂ ਦਾ ਸੀਗਾ ਜੀਵਨ ਪਹਿਲਾਂ। ਤਾਂ ਉਸ ਹਾਲਾਤਾਂ ਦੇ ਵਿੱਚ ਹੁਣ ਪਾਰੋ ਇੱਥੇ ਸੀ, ਇਹ ਭੈਣ ਉੱਥੇ ਸੀ। ਆਉਂਦੇ ਸੀ ਮਹੀਨੇ ਵਿੱਚ ਮਿਲ ਕੇ ਜਾਂਦੇ ਸੀ, ਮਹੀਨੇ ਦੋ ਮਹੀਨੇ। ਪਰ ਹਾਲਤ ਇਹਨਾਂ ਦੀ ਜਦੋਂ ਮੈਨੂੰ ਮਿਲਦੇ ਮਿਲਣ ਆਉਂਦੇ ਪਾਰੋ ਨੂੰ, ਹਾਲਾਤ ਬਦਤਰ ਹੋਈ ਜਾਂਦੇ ਦਿਨੋਂ ਦਿਨ। ਮੈਂ ਇਹਨਾਂ ਨੂੰ ਕਹੀ ਵੀ ਗਿਆ ਵੀ ਭੈਣੇ, ਵੀ ਤੁਸੀਂ ਇੱਥੇ ਰੁਕ ਜਾਓ, ਤੁਹਾਡੀ ਸਿਹਤ ਠੀਕ ਨਹੀਂ, ਤੁਸੀਂ ਇਕੱਲੇ ਕੀ ਕਰਨਾ ਉੱਥੇ ਰਹਿ ਕੇ। ਪਰ ਹਾਂ, ਦਾਣੇ ਪਾਣੀ ਦੀ ਗੱਲ ਆ ਸਭ। ਤਾਂ ਫਿਰ ਹੁਣ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਭੈਣ ਇਹ ਸਾਡੇ ਕੋਲੇ ਇੱਥੇ ਬਾਹਰ ਆ ਗਈ ਤੇ ਹਾਲਤ ਬਹੁਤ ਮਾੜੀ ਸੀ। ਹਾਲਤ ਇੰਨੀ ਮਾੜੀ ਸੀ ਵੀ ਆਪਦੀ ਸੋਝੀ ਉਹ ਫਿਰ ਗਵਾ ਚੁੱਕੇ ਸੀ। ਫਿਰ ਉਸੇ ਹਾਲਤ 'ਚ ਪਹੁੰਚ ਗਏ, ਕੋਈ ਛੱਡ ਕੇ ਚਲਾ ਗਿਆ ਇੱਥੇ ਇਹਨਾਂ ਨੂੰ ਬਾਹਰ ਸਾਡੇ। ਹੁਣ ਅਸੀਂ ਇਹਨੂੰ ਭੈਣ ਨੂੰ ਇੱਥੇ ਐਡਮਿਟ ਕਰਨ ਲੱਗੇ ਹਾਂ ਦੁਬਾਰਾ ਤੋਂ। ਫਿਰ ਇਹ ਭੈਣ ਤਕੜੀ ਹੋ ਕੇ ਆਪਣੀ ਧੀ ਨਾਲ, ਪਾਰੋ ਦੇ ਨਾਲ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਸਾਰੀ ਸੰਗਤ ਅਰਦਾਸ ਕਰਿਓ ਸੋਨੀਆ ਭੈਣ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਠੀਕ ਹੈ ਸੋਨੀਆ ਭੈਣੇ, ਇੱਥੇ ਰੱਖ ਲਈਏ ਤੈਨੂੰ ਹੁਣ? पारो के पास रुकेगी? पारो के पास रह जाएगी?
नहीं, चार दिन बाद चली जाएंगी।
हैं?
चार दिन के बाद चले के बाद चली जाएंगी।
हाँ, पहले थोड़ा तगड़े होके फिर चले जाना, कोई बात नहीं। ठीक है, अभी टाइम लगेगा, एक चार पांच रोज नहीं लगेंगे, लग जाएगा महीना डेढ़ दो महीना।
नहीं, ऐसा टाइम नहीं।
इतना टाइम रुकना पड़ेगा। क्या करना है बहन जाकर फिर नशे के लिए?
क्या करना?
बस नशा चाहिए।
नशा से नशे से सारा छोड़।
अभी तेरा नशे नहीं काम किया है, तेरे पेट में पानी भर रहा है, लीवर में प्रॉब्लम आ रहा है, लीवर में प्रॉब्लम आ रहा है, लीवर खराब हो रहा है तुम्हारा शराब की वजह से। क्यों पीते हो इतना? लीवर में पानी भर रहा है जी। रुकना पड़ेगा एक दो महीना, यदि अंदर आना है तो दो महीना रुकना पड़ेगा।
सामान सब मेरे प्लाट है से।
हैं?
सामान कमरे में मेरे प्लाट है से।
कोई बात नहीं, सामान हम नया ले देंगे तेरे को, ठीक है? रुक जाओगी ना? तेरे लिए बोल रहे हैं हम तो, हमने क्या करना है।
दो महीने यहाँ रुक जाएंगे तो कौन सा मेरे कोई शादी करके लेके जाएंगे?
फिर दो महीने जब नहीं रुकेगी तो हो जाएगा शादी।
दो महीने यहाँ रुक जाएंगे,
यदि दो महीने नहीं रुकोगे फिर हो जाएगा शादी।
डेढ़ महीने यहाँ रुकेंगे तो कौन शादी लेके जाएंगे मेरे बेटे?
हाँ, नहीं रुकोगी, चले जाओगी, फिर हो जाएगा शादी।
लेके जाएगा वो सौतन में सौतन में झगड़ा करो।
अरे तुम्हारी जिंदगी के लिए बोल रहे हैं, तुम्हारी बेटी के लिए बोल रहे हैं।
बेटे के लिए तो सब कोई कुछ बोलते हैं, जब माँ के सपने पूरा न हुई है तो बेटे के लिए पूरे।
माँ ने अपना सपना खुद ही तोड़ लिया। तुम इधर रुको, हमारे पास सेवा करवाओ, अच्छे से जहाँ पे रहो, हम तेरे को तनख्वाह दे देंगे, चार पैसा इकट्ठा कर लो, फिर घर ले लेना।
जब माँ सही नहीं निकले तो बेटे क्या करेंगे?
दवाई तूने बंद बंद कर दी, खाई नहीं दवाई, जाकर शराब पीना चालू कर दिया।
रुकोगी ना? यदि बात मानोगी, रुकोगी तो फिर हम अंदर भेजेंगे। बोलो।
क्या महीना?
दो महीना। ਠੀਕ ਹੈ, ਠੀਕ ਹੈ। ਲੈ ਜਾਓ ਭੈਣ ਅੰਦਰ, ਐਂਟਰੀ ਪਵਾ ਲਿਓ ਜੀ। ਵਾਹਿ ਖਾਲਸਾ ਵਾਹਿਗੁਰੂ।